ਤੁਹਾਡੀ ਵੀ ਘਰ ਖੜ੍ਹੀ ਗੱਡੀ ਦਾ ਕੱਟਿਆ ਜਾਵੇ ਟੋਲ ਟੈਕਸ ਤਾਂ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰੋਗੇ ਅਤੇ ਕੀ ਸੋਚੋਗੇ? ਇਹੋ ਜਿਹਾ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਸੰਗਤਪੁਰ ਤੋਂ ਹਰਜਿੰਦਰ ਸਿੰਘ ਦੇ ਨਾਲ ਵਾਪਰਿਆ ਹੈ, ਜਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੈਂ ਕਿਸੇ ਕੰਮ ਲਈ 1 ਮਹੀਨੇ ਪਹਿਲਾਂ ਢਿਲਵਾਂ ਟੂਲ ਪਲਾਜ਼ੇ ਤੋਂ ਨਿਕਲ ਕੇ ਆਪਣੀ ਗੱਡੀ ਤੇ ਗਿਆ ਸੀ, ਜਿਸ ਤੋਂ ਬਾਅਦ ਮੇਰੇ ਖਾਤੇ ਵਿੱਚੋਂ ਪੈਸੇ ਪੇ ਕੀਤੇ ਸੀ, ਪਰ ਅੱਜ 1 ਮਹੀਨੇ ਬਾਅਦ ਉਸੇ ਦਿਨ 30 ਤਰੀਕ ਨੂੰ ਫਿਰ ਤੋਂ ਢਿਲਵਾਂ ਟੂਲ ਪਲਾਜ਼ੇ ਵਾਲਿਆਂ ਨੇ ਪੈਸੇ ਕੱਟ ਲਏ, ਜਦ ਕਿ ਕਈ ਦਿਨ ਮੈਂ ਗੱਡੀ ਕਿਤੇ ਵੀ ਨਹੀਂ ਲੈ ਕੇ ਗਿਆ। ਉਹਨਾਂ ਨੇ ਕਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਹਰਜਿੰਦਰ ਸਿੰਘ ਸੰਗਤਪੁਰਾ ਦਾ ਕਹਿਣਾ ਹੈ ਕਿ ਮੇਰੇ ਘਰ ਸੀਸੀਟੀਵੀ ਕੈਮਰੇ ਵਿੱਚ ਵੀ ਵੀਡੀਓ ਮੌਜੂਦ ਹੈ, ਜਿਸ ਵਿੱਚ ਮੈਂ ਕਿਤੇ ਵੀ ਗੱਡੀ ਲੈ ਕੇ ਨਹੀਂ ਗਿਆ। ਹੁਣ ਵੇਖਣਾ ਇਹ ਹੋਏਗਾ ਕਿ ਹਰਜਿੰਦਰ ਸਿੰਘ ਸੰਗਤਪੁਰਾ ਨੂੰ ਕਿਵੇਂ ਇਨਸਾਫ ਮਿਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰੰਤੂ ਇਸ ਮਾਮਲੇ ਨੂੰ ਸਰਕਾਰ ਨੂੰ ਗੰਭੀਰਤਾ ਨਾਲ ਵੇਖਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੇ ਮਾਮਲਿਆਂ ਨਾਲ ਵੱਡੇ ਵੱਡੇ ਫਰਾਡ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਮੌਕੇ ਤੇ ਹਰਜਿੰਦਰ ਸਿੰਘ ਪੀੜਤ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਕੀ ਨਾਮ ਆਪਣਾ?
ਹਰਜਿੰਦਰ ਸਿੰਘ।
ਸਰ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, Fast tag ਤੋਂ ਮੇਰੇ ਨਾ ਪੈਸੇ ਕੱਟੇ ਗਏ ਸੀ ਅਤੇ ਗੱਡੀ ਮੇਰੀ ਘਰੇ ਖਲੋਤੀ ਆ। ਦੇਖੋ, 29 ਤਰੀਕ ਨੂੰ ਅਸੀਂ ਅੰਮ੍ਰਿਤਸਰ ਗਏ ਹਾਂ ਅਤੇ ਵਾਇਆ Tarn Taran ਥਾਣੀ ਆ ਗਏ ਹਾਂ ਅਤੇ 3 ਵਜੇ ਤੋਂ ਬਾਅਦ 'ਚ ਲੈ ਗਏ ਤਾਂ ਅੱਜ ਤੱਕ ਗੱਡੀ ਘਰੇ ਖਲੋਤੀ ਆ। ਅਤੇ 30 ਤਰੀਕ ਨੂੰ ਮੈਨੂੰ ਸ਼ਾਮੀ 5:07 'ਤੇ ਮੈਸੇਜ ਆਇਆ ਵੀ 65 ਰੁਪਏ ਕੱਟੇ ਗਏ ਆ। ਗੱਲ 65 ਰੁਪਏ ਦੀ ਨਹੀਂ, ਗੱਲ ਇਹ ਆ ਵੀ ਗੱਡੀ ਘਰੇ ਖਲੋਤੀ ਆ। ਅੱਗੇ ਤਾਂ ਸੁਣੀਆਂ ਸੁਣਾਈਆਂ ਗੱਲਾਂ ਸੀ ਵੀ Fast tag 'ਚ ਪੈਸੇ ਆਪਣੇ ਆਪ ਕੱਟੇ ਜਾਂਦੇ ਆ, ਅਤੇ ਪਰ ਹੁਣ ਆਪ ਨਾਲ ਬੀਤੀ ਆ ਅਤੇ ਪਤਾ ਲੱਗਾ ਜੀ ਪੈਸੇ ਕੱਟੇ ਗਏ ਆ।
ਕਿੱਥੋਂ ਦਾ toll plaza ਹੈ?
ਇਹ ਢਿਲਵਾਂ ਦਾ ਜੀ।
ਪਹਿਲਾਂ ਉੱਧਰ ਨੂੰ ਗਏ ਸੀ ਕਦੇ ਤੁਸੀਂ?
ਮੈਂ 22 ਅਗਸਤ ਨੂੰ ਗਿਆ ਹਾਂ ਜੀ ਪਹਿਲਾਂ ਉੱਧਰ ਨੂੰ।
ਅਤੇ ਹੁਣ ਪੈਸੇ ਕਦੋਂ ਕੱਟੇ ਗਏ?
ਹੁਣ 30 ਤਰੀਕ ਨੂੰ, ਦਸੰਬਰ ਨੂੰ ਜੀ।
ਅੱਛਾ।
ਹਾਂਜੀ, ਅੱਜ ਮੰਨ ਲਓ ਪੈਸੇ ਕੱਟੇ ਗਏ ਆ, ਕੱਲ੍ਹ ਨੂੰ ਹੋਰ ਵੀ ਕੁਛ ਹੋ ਸਕਦਾ। ਅਤੇ ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਸੀਸੀ ਕੈਮਰੇ, ਮੈਂ ਉਹਨਾਂ ਦੀ ਫੁਟੇਜ ਦੇ ਸਕਦਾ ਵਾਂ ਵੀ ਚੈੱਕ ਕਰ ਲੈਣ ਵੀ ਗੱਡੀ ਕਿਤੇ ਗਈ ਆ ਜਾਂ ਨਹੀਂ ਗਈ। ਅਤੇ ਆਪਾਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਚੱਕਰ ਕੀ ਹੈ ਜੀ, ਕੀ ਚੱਲਣ ਡਿਆ ਸਰਕਲ ਜੀ।
ਹੁਣ ਦੇਖਿਆ ਜਾਵੇ ਜੇ ਹੁਣ ਦੇਖਿਆ ਮਨ ਮਰਜ਼ੀ ਨਾਲ ਇੱਦਾਂ ਪੈਸੇ ਕੱਟੀ ਜਾਂਦੇ ਆ, ਹੈ ਨਾ?
ਹਾਂਜੀ।
ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਕੋਈ?
ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ, ਸਾਰੇ ਪੁੱਛਣਾ ਚਾਹੀਦਾ ਜੀ, ਇਹ ਤਾਂ ਗੌਰਮੈਂਟ ਹੀ ਪੁੱਛ ਸਕਦੀ ਹੈ ਜੀ ਇਹਨਾਂ ਨੂੰ।
ਹੁਣ ਜਿਵੇਂ ਕਿਸਾਨ ਸੰਘਰਸ਼ ਕਮੇਟੀ ਦੇ ਵੀ ਤੁਸੀਂ ਆਗੂ ਜੇ, ਅਤੇ ਇਹਨਾਂ ਪ੍ਰਤੀ ਕੁਛ ਕੀਤਾ ਜਾਊਗਾ ਸੰਘਰਸ਼?
ਨਹੀਂ, ਜੇ ਕੋਈ ਨਾ ਸਾਨੂੰ ਕੋਈ ਸੁਰ ਜਵਾਬ ਮਿਲਿਆ ਤਾਂ ਫਿਰ ਤਾਂ ਕਰਾਂਗੇ ਜੀ, ਫਿਰ ਉੱਥੇ ਜਾ ਕੇ ਵੇਖਾਂਗੇ ਵੀ ਜਾਂ ਫਿਰ ਧਰਨਾ ਲਾ ਲਾਂਗੇ ਕਿਸੇ ਬੰਨੇ ਲਾ ਕਰਾਂਗੇ, ਕੋਈ ਗੱਲਬਾਤ ਕਰਾਂਗੇ ਜੀ ਵੀ ਇਹ ਕਿਉਂ ਪੈਸੇ ਕੱਟੇ, ਕਿਹੜੇ ਚੱਕਰ 'ਚ ਕੱਟੇ। ਅੱਜ ਪੈਸੇ ਕੱਟੇ ਆ, ਕੱਲ੍ਹ ਨੂੰ ਕੋਈ ਹੋਰ ਵੀ ਕੇਸ ਹੋ ਸਕਦਾ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ ਹੋ ਸਕਦਾ ਵਾ। ਕੱਲ੍ਹ ਨੂੰ ਕੁਝ ਵੀ ਉੱਥੇ ਮਤਲਬ ਕੋਈ ਚੋਰੀ ਕਰਕੇ ਜਾਂਦਾ, ਕੋਈ ਆਖਣ ਵੀ ਗੱਡੀ ਲੰਘੀ ਜੀ, ਆਹ ਨੰਬਰ ਆ ਆਖੋ ਜੀ।
ਬਿਲਕੁਲ।
ਕੋਈ ਆਪਾਂ ਨੂੰ ਮਾੜਾ ਮੋਟਾ ਕੋਈ ਸਬੂਤ ਦੇਣ ਨਾ ਵੀ ਆਹ ਵੇਖੋ ਜੀ ਤੁਹਾਡੀ ਵਾਕਿਆ ਗੱਡੀ ਅੱਗੇ ਰੋਸ ਹੋਈ ਆ ਜਾਂ ਕਿੱਦਾਂ ਪੈਸੇ ਕੱਟੇ ਗਏ।
ਕੋਈ ਸਕਰੀਨਸ਼ਾਟ ਹੈਗਾ ਸਰ ਤੁਹਾਡੇ ਕੋਲ? ਆਹ ਦਿਖਾਓ।
ਹਾਂਜੀ, ਹੈਗਾ ਜੀ ਮੇਰੇ ਕੋਲ।
ਆਹ ਵੇਖੋ ਜੀ, ਪਹਿਲਾਂ ਮੈਂ 21 ਅਗਸਤ ਨੂੰ ਲੰਘਿਆ 3:52 ਤੇ, ਉਦੋਂ 65 ਕੱਟੇ ਆ। ਉਸ ਤੋਂ ਬਾਅਦ 30 ਦਸੰਬਰ 2 ਨੂੰ ਕੱਟੇ ਆ 5:07 ਤੇ 65 ਰੁਪਏ, ਇਹਨਾਂ ਦਾ ਜਿਹੜਾ ਮੈਸੇਜ ਆਇਆ ਘਰੇ ਇੱਥੇ। ਤੇ ਜੇ ਅਸੀਂ ਜਾਂਦੇ ਵੀ ਆ ਤਾਂ ਲੋਕਲ ਹੀ ਜਾਂਦੇ ਜੀ, ਸਾਨੂੰ Tarn Taran ਪੈਂਦਾ, ਇਹ ਤੋਂ ਗਾਂਹ ਕਦੀ ਗਏ ਨਹੀਂ ਜੀ। Tarn Taran ਤੱਕ ਹੀ ਜਾਈਦਾ, ਉਹ ਵੀ ਉਸਮੇ ਵਾਲਾ toll plaza ਪੈਂਦਾ, ਉਹ ਵੀ ਫ੍ਰੀ ਹੈਗਾ। ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਜੀ ਕਿ ਮੈਨੂੰ ਇਸ ਚੀਜ਼ ਦਾ ਇਨਸਾਫ ਦਿਵਾਇਆ ਜਾਵੇ, ਪੂਰੀ ਇਨਕੁਆਇਰੀ ਹੋਵੇ ਵੀ ਕੀ ਚੱਕਰ ਹੈ ਜੀ। ਬਸ ਬਹੁਤ ਮਿਹਰਬਾਨੀ ਜੀ।
ਧੰਨਵਾਦ।